ਚਲ ਹਾਂਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣਿਆਂ ਨੇ ਰਲ ਕੇ ਦੇਖਣੀ ਹੈ। ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਉਂਦੇ ਹੋ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਜੋ ਆਪਾਂ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਉਂਦੇ ਆ। ਬਹੁਤ ਸਾਰੇ ਸੂਟ ਆਪਾਂ ਆਲ ਓਵਰ ਵਾਲੇ ਲੈ ਕੇ ਆਏ ਆ, ਬਹੁਤ ਸਾਰੇ ਸੂਟ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ ਮੈਚਿੰਗ ਵਾਲੇ। ਤੇ ਜਿਹੜੇ ਆਪਣੇ ਅੱਜ ਦੇ ਸੂਟ ਨੇਗੇ, ਇਹ ਸੂਟ ਹੈਗਾ 1000 ਰੁਪਏ ਵਾਲਾ ਸੂਟ ਹੈ, ਜਿਹੜਾ ਤੁਹਾਨੂੰ ਆਪਾਂ ਆਫਰ ਪ੍ਰਾਈਸ ਦੇ ਵਿੱਚ ਦੇਣਾ। ਤੁਸੀਂ ਸਭ ਤੋਂ ਪਹਿਲਾਂ ਸਾਡਾ ਰੇਟ ਸੁਣ ਲੈਣਾ। ਅਸੀਂ ਇੱਕ ਸੂਟ ਦੇਣਾ ਤੁਹਾਨੂੰ 750 ਦਾ, ਦੋ ਸੂਟ ਤੁਹਾਨੂੰ ਦੇਵਾਂਗੇ 1400 ਦੇ ਤੇ ਤਿੰਨ ਸੂਟ ਤੁਹਾਨੂੰ ਦੇਵਾਂਗੇ 2000 ਦੇ। ਇਹ ਸਾਡੇ ਆਫਰ ਪ੍ਰਾਈਸ ਤੇ ਲੱਗੇ ਹੋਏ ਨੇ ਸੂਟ। 1000 ਵਾਲਾ ਸੂਟ ਹੈ, ਤੁਹਾਨੂੰ 2000 ਦੇ ਆਪਾਂ ਤਿੰਨ ਸੂਟ ਦੇਵਾਂਗੇ। ਆਹ ਲਓ ਜੀ, ਇਹਦਾ ਤੁਸੀਂ ਪਹਿਲਾਂ ਡਿਜ਼ਾਈਨ ਤੇ ਫਲਾਵਰ ਚੈੱਕ ਕਰ ਲਓ। ਪਿਓਰ ਵੂਲਨ ਪਸ਼ਮੀਨੇ ਦਾ ਸੂਟ ਹੈ, ਬਹੁਤ ਸੋਹਣਾ ਕੱਪੜਾ ਹੈ। ਆਹ ਲਓ ਜੀ, ਤੁਸੀਂ ਥੱਲੇ ਤੋਂ ਵੀ ਇਹਦਾ ਜਿਹੜਾ ਕੱਪੜੇ ਦਾ ਨਾ ਤੁਸੀਂ ਫੀਲਿੰਗ ਚੈੱਕ ਕਰ ਸਕਦੇ ਹੋ। ਬਹੁਤ ਸੌਫਟ ਵਾਲਾ ਤੇ ਬਹੁਤ ਹੀ ਸੋਹਣਾ ਕੱਪੜਾ ਹੈ। ਇਹ ਆਪਾਂ 5 ਮੀਟਰ ਤੁਹਾਨੂੰ ਕੱਪੜਾ ਦੇਵਾਂਗੇ ਇਕੱਠਾ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਨਾਲ ਦੇਵਾਂਗੇ ਸ਼ਾਲ। ਆਹ ਲਓ ਜੀ, ਜਿਹੜਾ ਆਪਾਂ ਸ਼ਾਲ ਦਾ ਡਿਜ਼ਾਈਨ ਦੇਵਾਂਗੇ ਉਹ ਵੀ ਖੁੱਲਾ ਸਾਈਜ਼ ਦੇਵਾਂਗੇ ਤੁਹਾਨੂੰ। ਆਹ ਲਓ ਜੀ, ਖੁੱਲੇ ਸਾਈਜ਼ ਦਾ ਜਿਹੜਾ ਆਪਾਂ ਤੁਹਾਨੂੰ ਸ਼ਾਲ ਦੇਵਾਂਗੇ, ਬਹੁਤ ਹੀ ਸੋਹਣਾ ਕੰਫਰਟੇਬਲ ਕੱਪੜਾ, ਪੂਰਾ ਬਿਨ ਬੁਰ ਵਾਲਾ, ਇਹ ਤੇ ਕੋਈ ਬੁਰ ਨਹੀਂ ਆਉਂਦਾ। ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਚਾਰ ਕਲਰ, ਤੁਸੀਂ ਕਲਰ ਚੈੱਕ ਕਰੀ ਆਇਓ। ਆਪਾਂ ਸੂਟ ਇੱਕ ਖੋਲਿਆ ਕਰਾਂਗੇ। ਇੱਕ ਸੂਟ 750 ਦਾ, ਦੋ ਸੂਟ 1400 ਦੇ ਤੇ ਆਪਾਂ ਤਿੰਨ ਸੂਟ ਦੇਵਾਂਗੇ ਤੁਹਾਨੂੰ 2000 ਦੇ। ਇਹ 1000 ਵਾਲਾ ਸੂਟ ਸਾਰੇ ਆਪਣੇ ਆਫਰ ਪ੍ਰਾਈਸ ਦੇ ਵਿੱਚ। ਪਹਿਲਾ ਕਲਰ ਆਪਾਂ ਤੁਹਾਨੂੰ ਲਾਈਟ ਪਰਪਲ ਸ਼ੇਡ ਦੇ ਵਿੱਚ ਦੇਵਾਂਗੇ। ਦੂਜਾ ਤੁਸੀਂ ਦੇਖ ਸਕਦੇ ਹੋ ਸਕਿਨ ਟੋਨ ਦੇ ਵਿੱਚ ਹੈ। ਸਾਰਿਆਂ ਦਾ ਫਲਾਵਰ ਜਿਹੜਾ ਹੈਗਾ ਬਹੁਤ ਹੀ ਸੋਹਣਾ ਹੈ। ਤੇ ਆਹ ਲਓ ਜੀ, ਇਹ ਵੀ ਆਪਾਂ ਤੁਹਾਨੂੰ ਦੇਵਾਂਗੇ ਗੋਲਡ ਟੱਚ ਦੇ ਵਿੱਚ, ਸਾਰਿਆਂ ਦਾ ਸ਼ਾਲ ਵੱਡੇ ਹੋਣਗੇ। ਤੇ ਜਿਹੜਾ ਆਪਣਾ ਕੋਲੇ ਚੌਥਾ ਕਲਰ ਆ ਗਿਆ, ਇਹ ਆਪਣੇ ਕੋਲੇ ਆ ਗਿਆ ਪਿਸਤਾ ਟੋਨ ਦੇ ਵਿੱਚ। ਕਲਰ ਇਹਦੇ ਸਾਰੇ ਸੋਹਣੇ ਨੇ, ਸੂਟ ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਮਿਲਣਗੇ। ਤੇ ਇਸ ਤੋਂ ਬਾਅਦ ਆਪਾਂ ਲੈ ਕੇ ਆ ਗਏ ਇਹਦਾ ਦੂਸਰਾ ਡਿਜ਼ਾਈਨ ਤੇ ਸੂਟ ਤੁਸੀਂ ਨਾਲ ਦੀ ਨਾਲ ਚੈੱਕ ਕਰੀ ਜਾਣੇ ਆ। ਤੇ ਇਸ ਤੋਂ ਬਾਅਦ ਇਹ ਆਪਣੇ ਆਲ ਓਵਰ ਵਾਲੇ ਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਮੈਚਿੰਗ ਵਾਲਾ ਸਟੱਫ ਦਿਖਾਵਾਂਗੇ ਤੇ ਇਹਦਾ ਡਿਜ਼ਾਈਨ ਵੀ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਦੇਵਾਂਗੇ। ਇਹ ਆ ਲਓ ਜੀ, ਤੁਸੀਂ ਨਾਲ ਦੀ ਨਾਲ ਚੈੱਕ ਕਰਦੇ ਜਾਇਓ। ਆਲ ਓਵਰ 5 ਮੀਟਰ ਕੱਪੜਾ, ਪਿਓਰ ਪਸ਼ਮੀਨਾ। ਤੁਸੀਂ ਇਹਨੂੰ ਘਰੇ ਪਾਓਗੇ ਤਾਂ ਵੀ ਕੱਪੜਾ ਬਹੁਤ ਜ਼ਿਆਦਾ ਹੰਡੂਗਾ, ਬਿਨ ਬੁਰ ਵਾਲਾ ਕੱਪੜਾ। ਜੇ ਤੁਸੀਂ ਆਉਣ ਜਾਣ 'ਚ ਵਿਆਹ ਪਾਰਟੀ ਦੇ ਵਿੱਚ ਤੁਸੀਂ ਕਿਸੇ ਨੂੰ ਦਿਓਗੇ ਤਾਂ ਵੀ ਇਹ ਸੂਟ ਬਹੁਤ ਹੀ ਸੋਹਣੇ ਆ, ਸਾਰੇ ਸਰਦਾਰੀ ਲੁੱਕ ਦੇ ਵਿੱਚ ਹੈ। ਤੇ ਜਿਹੜੇ ਡਿਜ਼ਾਈਨ ਇਹਨਾਂ ਦੇ ਆਪਾਂ ਤੁਹਾਨੂੰ ਦੇਵਾਂਗੇ ਉਹ ਡਿਫਰੈਂਟ ਦੇਵਾਂਗੇ, ਸਾਰੀਆਂ ਜਿਹੜੀ ਸ਼ਾਪ ਨਾਲੋਂ ਆਪਾਂ ਅਲੱਗ ਦੇ ਡਿਜ਼ਾਈਨ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਇਹਦਾ ਜਿਹੜਾ ਸ਼ਾਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਹੈ ਸ਼ਾਲ ਦਾ। ਪਹਿਲਾਂ ਆਪਾਂ ਸੂਟ ਤੁਹਾਨੂੰ ਦੇਵਾਂਗੇ ਚੈਰੀ ਮਹਰੂਨ ਦੇ ਵਿੱਚ, ਚੈਰੀ ਮਹਿਰੂਨ ਕਲਰ ਇਸ ਸੂਟ ਦਾ ਰਹੂਗਾ ਤੇ ਸ਼ਾਲ ਵੀ ਬਹੁਤ ਸੋਹਣਾ ਖੁੱਲੇ ਸਾਈਜ਼ ਦਾ ਤੇ 5 ਮੀਟਰ ਆਲ ਓਵਰ ਕੱਪੜਾ। ਤੇ ਇਸ ਤੋਂ ਬਾਅਦ ਆਪਣਾ ਤੁਸੀਂ ਚੈੱਕ ਕਰੀ ਆਇਓ, ਦੂਸਰਾ ਕਲਰ ਆਪਣਾ ਆਹ ਵਾਲਾ ਆ ਗਿਆ, ਗ੍ਰੀਨ ਜਿਹਾ ਕਲਰ ਆ ਗਿਆ। ਆਹ ਲਓ ਜੀ, ਤੀਸਰਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਮਹਿੰਦੀ ਕਲਰ ਦੇ ਵਿੱਚ ਆ ਗਿਆ। ਤੇ ਚੌਥਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਲਾਈਟ ਔਰੇਂਜ ਕਲਰ।
ਤੇ ਸਾਰਿਆਂ ਦਾ ਪ੍ਰੋਸੈਸ ਰਹੂਗਾ ਸੇਮ, ਇੱਕ ਸੂਟ 750 ਦਾ, ਦੋ ਸੂਟ 1400 ਦੇ ਤੇ ਤਿੰਨ ਸੂਟ 2000 ਦੇ। ਤੇ ਇਹ ਸਾਰੇ ਸੂਟ ਤੁਹਾਨੂੰ ਡਿਸਕਾਊਂਟ ਦੇ ਉੱਤੇ ਮਿਲਣਗੇ। ਤੇ ਇਸ ਤੋਂ ਬਾਅਦ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਅਗਲਾ ਡਿਜ਼ਾਈਨ, ਇਹ ਵੀ ਆਲ ਓਵਰ ਵਾਲਾ ਹੈ। ਆਹ ਲਓ ਜੀ, ਇਹ ਵੀ ਬਹੁਤ ਸੋਹਣਾ ਤੇ ਪਿਆਰਾ ਡਿਜ਼ਾਈਨ ਹੈ। ਲਾਈਟ ਸ਼ੇਡ ਤੁਸੀਂ ਕਿਸੇ ਨੂੰ ਵੀ ਸੂਟ ਦੇ ਸਕਦੇ ਹੋ, ਰਿਸ਼ਤੇਦਾਰੀ ਦੇ ਵਿੱਚ ਤੁਸੀਂ ਆਪ ਪਾਓਗੇ ਤਾਂ ਵੀ ਬਹੁਤ ਸੋਹਣਾ। ਕੱਪੜਾ ਪਿਓਰ ਵੂਲਨ ਪਸ਼ਮੀਨਾ ਤੁਹਾਨੂੰ ਮਿਲੂਗਾ ਰੀਜਨਲ ਵਾਲਾ, ਤੇ ਡੁਪਲੀਕੇਟ ਕਾਪੀ ਕਿਸੇ ਵੀ ਚੀਜ਼ ਦੀ ਆਪਣੇ ਕੋਲੇ ਤੁਹਾਨੂੰ ਨਹੀਂ ਮਿਲੂਗੀ। ਆਹ ਲਓ ਜੀ, ਸ਼ਾਲ ਚੈੱਕ ਕਰੋ ਤੁਸੀਂ, ਖੁੱਲੇ ਸਾਈਜ਼ ਦਾ। ਕਲਰ ਦੇਖੋ, ਪੂਰੇ ਬੰਬ ਕਲਰ ਨੇ ਪਟਾਕੇ, ਤੇ ਬਹੁਤ ਸੋਹਣੇ ਸੂਟ ਨੇਗੇ ਮਿੱਠੇ ਮਿੱਠੇ, ਤੇ ਸਾਰਿਆਂ ਦੇ ਸਾਈਜ਼ ਖੁੱਲੇ ਸਾਈਜ਼ ਦਾ ਕੱਪੜਾ ਆਲ ਓਵਰ ਤੇ ਖੁੱਲੇ ਸਾਈਜ਼ ਦਾ ਸ਼ਾਲ। ਪਹਿਲਾ ਕਲਰ ਆਪਾਂ ਤੁਹਾਨੂੰ ਲਾਈਟ ਮਿੱਠਾ ਔਰੇਂਜ ਦੇਵਾਂਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੇਵਾਂਗੇ ਲਾਈਟ ਲਵੰਡਰ ਸ਼ੇਡ। ਆਹ ਲਓ ਜੀ, ਕਲਰ ਤੁਸੀਂ ਦੇਖੀ ਜਾਓ, ਸਾਰਾ ਮਾਲ ਤੁਹਾਨੂੰ ਏਕੇ ਟੈਕਸ ਦਾ ਮਿਲੂਗਾ ਤੇ ਰੇਟ ਬਹੁਤ ਤੁਹਾਨੂੰ ਮਿਲਣਗੇ, ਬਾਓ ਬਾਓ ਕਮਾਲ ਰੇਟ ਮਿਲਣਗੇ। ਆਹ ਲਓ ਜੀ, ਤੀਸਰਾ ਕਲਰ ਆਪਣੇ ਕੋਲ ਲੈਮਨ ਸ਼ੇਡ ਆ ਗਿਆ ਤੇ ਚੌਥਾ ਤੁਹਾਨੂੰ ਦੇਵਾਂਗੇ ਲਾਈਟ ਫਰੋਜੀ। ਇੱਕ ਸੂਟ 750 ਦਾ, ਦੋ ਸੂਟ 1400 ਦੇ, ਤਿੰਨ ਸੂਟ 2000 ਦੇ। ਤੇ ਇਹਦੇ ਵਿੱਚ ਤੁਹਾਨੂੰ ਇੱਕ ਆਪਾਂ ਕਲਰ ਦੇਵਾਂਗੇ ਡਾਰਕ ਵਾਲਾ। ਆਹ ਲਓ ਜੀ, ਇਹਦੇ ਵਿੱਚ ਆਪਣੇ ਕੋਲੇ ਇੱਕ ਕਲਰ ਦੇ ਸੂਟ ਆਏ ਨੇ। ਆਹ ਲਓ ਜੀ, ਇਹ ਕਲਰ ਹੀ ਬਹੁਤ ਸੋਹਣਾ ਕਲਰ ਹੈ ਤੇ ਜਿਵੇਂ ਡਿਜ਼ਾਈਨ ਇਹਦਾ ਇਸ ਟਾਈਪ ਦਾ ਹੈ, ਜਿਵੇਂ ਆਪਾਂ ਰਾਮਟੈਕਸ ਦਾ ਡਿਜ਼ਾਈਨ ਲੈਣੇ ਨਾ, ਬਹੁਤ ਸੋਹਣਾ ਪਿਓਰ ਵੂਲਨ ਦਾ ਕੱਪੜਾ, ਤੂਸ਼ ਪਸ਼ਮੀਨੇ ਦਾ ਕੱਪੜਾ। ਤੁਸੀਂ ਫੀਲਿੰਗ ਚੈੱਕ ਕਰ ਸਕਦੇ ਹੋ ਇਹਦੀ, ਫੀਲਿੰਗ ਵੀ ਇਹਦੀ ਬਹੁਤ ਵੀਵਿੰਗ ਸੂਟ ਹੈ ਇਹ। ਆਹ ਲਓ ਜੀ, ਇਸ ਤੋਂ ਬਾਅਦ ਇਹਦਾ ਤੁਹਾਨੂੰ ਦਿੰਨੀ ਆ ਮੈਂ ਸ਼ਾਲ। ਇਹ ਤੁਹਾਨੂੰ ਸੇਮ ਇੱਕ ਕਲਰਾਂ ਦੇ ਵਿੱਚ ਹੀ ਜਿਹੜਾ ਸੂਟ ਮਿਲੂਗਾ, ਇਹ ਇੱਕ ਕਲਰ ਦੇ ਵਿੱਚ ਹੀ ਸਾਡੇ ਕੋਲ ਸੂਟ ਆਏ ਨੇਗੇ। ਆਹ ਲਓ ਜੀ, ਇਹ ਸੇਮ ਸੇਮ ਕਲਰ ਦੇ ਹੋਣਗੇ ਤੇ ਰੇਟ ਸਾਰਿਆਂ ਦੇ ਰਹਿਣਗੇ ਸੇਮ। ਇਸ ਤੋਂ ਬਾਅਦ ਮੇਰੇ ਕੋਲੇ ਆਇਆ ਪਿਆ ਮੈਚਿੰਗ ਵਾਲਾ ਮਾਲ। ਵੀਡੀਓ ਜਦੋਂ 10 ਮਿੰਟਾਂ ਦੀ ਹੋ ਗਈ ਮੈਨੂੰ ਦੱਸ ਦਿਓ। ਤੇ ਆਹ ਲਓ ਜੀ, ਆਪਾਂ ਥੋੜਾ ਮਾਲ ਦਿਖਾ ਸਕਾਂਗੇ ਤੁਹਾਨੂੰ। ਮੇਰੇ ਕੋਲੇ ਡਿਜ਼ਾਈਨ ਆਏ ਨੇ ਘੱਟੋ ਘੱਟ 50। ਇਹ ਆਪਾਂ ਤੁਹਾਨੂੰ ਦੇਵਾਂਗੇ ਮੈਚਿੰਗ ਵਾਲੇ ਸੂਟ। ਜਿਹੜੀਆਂ ਭੈਣਾਂ ਦੇ ਆਲ ਓਵਰ ਸੂਟ ਬਣਦੇ ਆ, ਉਹ ਮੇਰੇ ਕੋਲੋਂ ਆਲ ਓਵਰ ਬਾਏ ਕਰ ਸਕਦੀਆਂ ਨੇ। ਤੇ ਸਾਡਾ ਆਨਲਾਈਨ ਦਾ ਕੰਮ ਹੈ, ਜਦੋਂ ਤੁਸੀਂ ਸਾਡੀ ਵੀਡੀਓ ਦੇਖਦੇ ਹੋ ਤਾਂ ਸਾਡੇ ਕੋਲੋਂ ਤੁਸੀਂ ਆਨਲਾਈਨ ਸੂਟ ਬੁੱਕ ਕਰ ਸਕਦੇ ਹੋ। ਤੇ ਸਾਨੂੰ ਤੁਸੀਂ ਸਾਡੇ ਦਿੱਤੇ ਹੋਏ WhatsApp ਨੰਬਰਾਂ ਤੇ ਸਕਰੀਨਸ਼ਾਟ ਭੇਜ ਕੇ ਤੇ ਤੁਸੀਂ ਸਾਡੇ ਕੋਲੋਂ ਸੂਟ ਬੁੱਕ ਕਰ ਸਕਦੇ ਹੋ, ਘਰ ਬੈਠ ਕੇ ਆਨਲਾਈਨ ਸੂਟ ਮੰਗਾ ਸਕਦੇ ਹੋ। ਆਹ ਲਓ ਜੀ, ਇਹ ਆਪਣਾ ਆ ਗਿਆ ਮੈਚਿੰਗ ਵਾਲਾ ਸੂਟ। ਇਹਦੇ ਨਾਲ ਆਪਾਂ ਸ਼ਰਟ ਪੀਸ ਦੇਵਾਂਗੇ ਤੁਹਾਨੂੰ 44 ਇੰਚ ਦੀ ਲੈਂਥ ਵਾਲੀ। ਬਹੁਤ ਸੋਹਣਾ ਸੂਟ ਹੈ, ਤੂਸ਼ ਪਸ਼ਮੀਨੇ ਦਾ ਸੂਟ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ। ਨਾਲ ਇਹਦੇ ਸਲਵਾਰ 2.5 ਮੀਟਰ ਦੀ ਕਟਿੰਗ, ਆਪਾਂ ਤੁਹਾਨੂੰ ਪਿਓਰ ਪਸ਼ਮੀਨੇ ਦੀ ਸਲਵਾਰ ਦੇਵਾਂਗੇ। ਕੱਪੜਾ ਤੁਸੀਂ ਪਸ਼ਮੀਨੇ ਦਾ ਚੈੱਕ ਕਰ ਸਕਦੇ ਹੋ। ਆਹ ਲਓ ਜੀ, ਕੱਪੜਾ ਬਹੁਤ ਹੀ ਸੋਹਣਾ, ਜਿਵੇਂ ਰਾਮਟੈਕਸ ਦਾ ਕੱਪੜਾ ਹੁੰਦਾ ਨਾ, ਇਸ ਟਾਈਪ ਦਾ ਕੱਪੜਾ ਆਪਾਂ 2.5 ਮੀਟਰ ਤੁਹਾਨੂੰ ਦੇਵਾਂਗੇ। ਤੇ ਇਹਦੇ ਨਾਲ ਆਪਾਂ ਦੇਵਾਂਗੇ ਸ਼ਾਲ ਤੁਹਾਨੂੰ ਬਹੁਤ ਹੀ ਸੋਹਣਾ ਡਿਜ਼ਾਈਨ ਵਾਲਾ, ਤੇ ਚਾਰ ਕਲਰ ਆਪਣੇ ਕੋਲੇ ਅਵੇਲੇਬਲ ਨੇ। ਆਹ ਲਓ ਜੀ, ਕਿਆ ਬਾਤ ਹੈ, ਸ਼ਾਲ ਬਹੁਤ ਸੋਹਣੇ ਡਿਜ਼ਾਈਨ ਹੈ। ਆਹ ਲਓ ਜੀ, ਖੁੱਲੇ ਸਾਈਜ਼ ਦਾ ਤੁਹਾਨੂੰ ਸ਼ਾਲ ਮਿਲੂਗਾ ਤੇ ਮੈਚਿੰਗ ਵਾਲੇ ਸੂਟ ਮਿਲਣਗੇ। ਕਲਰ ਮਿਲਣਗੇ ਇਹਦੇ ਵਿੱਚ ਚਾਰ। ਪਹਿਲਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਸਕਿਨ ਟੋਨ ਦੇ ਵਿੱਚ, ਇਹ ਥੋੜਾ ਜਿਹਾ ਹਟ ਕੇ ਜੇ ਆ, ਪੀਚ ਗਾਜਰੀ ਜਿਹਾ ਕਲਰ ਆ ਗਿਆ। ਆਹ ਲਓ ਜੀ, ਇਹ ਵਾਲਾ ਆ ਗਿਆ ਪਿਸਤਾ ਟੋਨ ਦੇ ਵਿੱਚ। ਆਹ ਸੂਟ ਦਿਆਂਗੇ ਲਵੰਡਰ ਸ਼ੇਡ ਦੇ ਵਿੱਚ। ਆਹ ਸੂਟ ਦੇਵਾਂਗੇ ਆਪਾਂ ਫਰੋਜੀ ਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਡਾਰਕ ਵਾਲਾ ਡਿਜ਼ਾਈਨ, ਮੈਂ ਤੁਹਾਨੂੰ ਇਹ ਦਿਖਾਉਣੀ ਆ। ਇਸ ਤੋਂ ਬਾਅਦ ਮੇਰੇ ਕੋਲ ਕੁਆਂਟਿਟੀ ਦੇ ਵਿੱਚ ਮਾਲ ਹੈ, ਸਾਰੀ ਵੀਡੀਓ 'ਚ ਇੱਕ ਡਿਜ਼ਾਈਨ ਨਹੀਂ ਆਉਣੇ। ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਫੇਰ ਤੂਸ਼ ਪਸ਼ਮੀਨੇ ਦੀ ਲੈ ਕੇ ਆਵਾਂਗੇ। ਆਹ ਲਓ ਜੀ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਦੇਵਾਂਗੇ ਪੰਜ ਕਲਰ ਤੇ ਪੰਜੇ ਕਲਰ ਹੋਣਗੇ ਬੰਬ ਤੇ ਸੂਟ ਨਹੀਂ ਛੱਡਣ ਵਾਲੇ ਤੇ ਰੇਟ ਅੱਧਾ, ਸਿਰਫ ਬਾਜ਼ਾਰ ਨਾਲੋਂ ਅੱਧਾ ਰੇਟ ਮਿਲਣਾ ਤੁਹਾਨੂੰ ਗੁਰੂ ਨਾਨਕ ਸਟੋਰ Maisar khana ਦੇ ਉੱਤੋਂ। ਤੇ ਤੁਸੀਂ ਸਾਡੇ ਸਟੋਰ ਦੇ ਉੱਤੇ ਵਿਜ਼ਿਟ ਕਰਨਾ ਹੈ, Guru Nanak store Maisar Khana, District Bathinda. ਆਹ ਲਓ ਜੀ, ਇਹਦੇ ਡਿਜ਼ਾਈਨ ਤੁਸੀਂ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਲੈਂਥ ਮਿਲੂਗੀ ਤੁਹਾਨੂੰ 43 ਤੋਂ 44 ਤੋਂ 45 ਇੰਚ ਤੱਕ। ਤੁਸੀਂ 45 ਇੰਚ ਦਾ ਆਪਦਾ ਪ੍ਰੋਪਰ ਸੂਟ ਤਿਆਰ ਕਰ ਸਕਦੇ ਹੋ। ਤੇ ਦੋ ਇਹ ਜਿਹੜਾ ਆਪਣਾ ਫਲਾਵਰ ਹੈ, ਗਲੇ ਤੇ ਫੱਟੀ ਆਊਗੀ, ਬਾਹਾਂ ਦੇ ਉੱਤੇ ਆਹ ਵਾਲਾ ਡਿਜ਼ਾਈਨ ਆਊਗਾ। ਬੈਕ ਤੇ ਫਰੰਟ ਦੋਨੋਂ ਇੱਕੋ ਸੇਮ ਹੋਣਗੇ। ਆਪਾਂ ਤੁਹਾਨੂੰ ਫਰੰਟ ਦੇ ਉੱਤੇ ਡਿਜ਼ਾਈਨ ਦੇਵਾਂਗੇ ਤੇ ਬੈਕ ਦੇ ਉੱਤੇ ਵੀ ਡਿਜ਼ਾਈਨ ਆਊਗਾ। ਕਲਰ ਬਹੁਤ ਪਿਆਰੇ ਹੈ। ਤੇ ਆਹ ਲਓ ਜੀ, ਸਲਵਾਰ ਦਾ ਕੱਪੜਾ ਪਿਓਰ ਪਸ਼ਮੀਨੇ ਦਾ 2.5 ਮੀਟਰ ਤੇ ਸ਼ਾਲ ਖੁੱਲੇ ਸਾਈਜ਼ ਦਾ। ਆਹ ਲਓ ਜੀ, ਸ਼ਾਲ ਦਾ ਡਿਜ਼ਾਈਨ ਵੀ ਤੁਹਾਨੂੰ ਬਹੁਤ ਸੋਹਣਾ ਮਿਲੂਗਾ, ਖੁੱਲੇ ਸਾਈਜ਼ ਦਾ ਸ਼ਾਲ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਆਂਗੇ ਪੰਜ। ਪਹਿਲਾ ਕਲਰ ਆਪਣਾ ਬੋਟਲ ਗ੍ਰੀਨ ਦੇ ਵਿੱਚ ਆਇਆ, ਦੂਸਰਾ ਕਲਰ ਆਪਣਾ ਬਲੈਕ ਦੇ ਵਿੱਚ ਆਇਆ ਤੇ ਤੀਸਰਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਵਾਈਨ ਕਲਰ ਦੇ ਵਿੱਚ। ਆਹ ਲਓ ਜੀ, ਤੇ ਚੌਥਾ ਕਲਰ ਦੇਵਾਂਗੇ ਮਹਿਰੂਨ ਕਲਰ ਦੇ ਵਿੱਚ। ਆਹ ਲਓ ਜੀ, ਆਹ ਸੀਗਾ ਇਹਦਾ ਕਲਰ ਚਾਰਟ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਡਿਜ਼ਾਈਨ ਅਗਲਾ ਹੋਰ ਦਿਖਾਉਣੀ ਆ, ਫਿਰ ਹੋ ਜੂਗੀ ਵੀਡੀਓ ਲੰਬੀ ਵੱਧ। ਇਸ ਤੋਂ ਬਾਅਦ ਆਪਾਂ ਤੁਹਾਨੂੰ ਅਗਲੀ ਵੀਡੀਓ ਫੇਰ ਲੈ ਕੇ ਆਵਾਂਗੇ। ਤੇ ਅਸੀਂ ਜਿਹੜੀਆਂ ਰੀਲਾਂ ਸੀ, ਇਸ ਤੋਂ ਪਹਿਲਾਂ ਅਸੀਂ ਆਪਦੀਆਂ ਰੀਲਾਂ ਬਹੁਤ ਜ਼ਿਆਦਾ ਪਾਉਂਦੇ, ਤੁਸੀਂ ਰੀਲਾਂ ਨੂੰ ਬਹੁਤ ਸਾਰਾ ਪਿਆਰ, ਸਾਨੂੰ ਢੇਰ ਸਾਰਾ ਪਿਆਰ ਦਿੰਦੇ ਰੀਲਾਂ ਨੂੰ। ਤੇ ਹੁਣ ਸਾਡੇ ਘਰੇ ਕੰਮ ਕਰਨ ਚੱਲਦੇ ਕਰਕੇ ਮਿਸਤਰੀ ਸਾਡੇ ਘਰੇ ਲੱਗਿਆ ਹੋਇਆ 6 ਮਹੀਨੇ ਹੋ ਗਏ ਤੇ ਸਾਥੋਂ ਜਿਹੜੀ ਵੱਡੀ ਵੀਡੀਓ ਨੂੰ ਟਾਈਮ ਨਹੀਂ ਦੇ ਪਾਏ ਅੱਜ ਤੱਕ ਅਸੀਂ। ਤੇ ਹੁਣ ਆਪਾਂ ਦੁਬਾਰਾ ਤੋਂ ਸਟਾਰਟ ਕਰਦੇ ਆਂਗੇ। ਕਿਤੇ ਨਾ ਕਿਤੇ ਜਦੋਂ ਟਾਈਮ ਲੱਗਿਆ ਕਰੂ, ਪੱਕਾ ਟਾਈਮ ਤਾਂ ਨਹੀਂ ਦਿੰਦੇ ਕਿਉਂਕਿ ਕੰਮ ਘਰੇ ਚੱਲਦੇ ਕਰਕੇ ਸਾਡੇ ਕੋਲੋਂ ਟਾਈਮ ਪੂਰਾ ਨਹੀਂ ਹੁੰਦਾ। ਤੇ ਅਸੀਂ ਜਦੋਂ ਵੀ ਟਾਈਮ ਸਾਨੂੰ ਮਿਲਿਆ ਕਰੂ, ਅਸੀਂ ਵੱਡੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ। ਆਹ ਲਓ ਜੀ, ਇਹ ਆਪਾਂ ਬਲੈਕ ਸ਼ੇਡ ਦੇ ਵਿੱਚ ਆਪਾਂ ਲੈ ਕੇ ਆ ਗਏ ਕਾਨੀ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਤੇ ਲੈਂਥ ਉਹੀ 45 ਇੰਚ ਦੀ ਲੈਂਥ ਰਹੂਗੀ ਤੇ ਇਹਦਾ ਕਲਰ ਹੈਗਾ dark grey colour ਹੈ ਇਹਦਾ। ਆਹ ਲਓ ਜੀ, ਇਹਦਾ ਸ਼ਾਲ ਤੁਹਾਨੂੰ ਮੈਂ ਦਿਖਾਉਣੀ ਆ ਖੋਲ ਕੇ।
ਸ਼ਾਲ ਦੇ ਡਿਜ਼ਾਈਨ ਵੀ ਬਹੁਤ ਸੋਹਣੇ ਆ। ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਆਏ ਨੇ। ਆਹ ਲਓ ਜੀ, ਇਹ ਵਾਲਾ ਕਲਰ ਵੀ ਸੇਮ ਵਾਂਗੂ ਹੀ ਹੈ। ਇਹ ਆ ਗਿਆ ਆਪਣਾ ਮਹਿੰਦੀ ਟੋਨ ਦੇ ਵਿੱਚ, ਇਹਦੀ ਸਲਵਾਰ ਮਹਿੰਦੀ ਹੈ। ਆਹ ਲਓ ਜੀ, ਮਹਿੰਦੀ ਸਲਵਾਰ ਦੇ ਨਾਲ ਹੈ ਇਹ ਵਾਲਾ ਡਿਜ਼ਾਈਨ। ਆਹ ਵਾਲਾ ਆਪਣਾ ਫਰੋਜੀ ਦੇ ਵਿੱਚ ਆ ਗਿਆ ਤੇ ਆਹ ਵਾਲਾ ਆਪਣਾ ਮਹਿਰੂਨ ਦੇ ਵਿੱਚ ਆ ਗਿਆ ਤੇ ਆਹ ਵੀ ਲਾਈਟ ਤੇ ਦੋਨੇ ਮਹਿਰੂਨ ਦੇ ਵਿੱਚ ਨੇ, ਜਿਵੇਂ ਮਹਿਰੂਨ ਥੋੜਾ ਡਾਰਕ ਤੇ ਲਾਈਟ ਹੈ। ਆਹ ਦੋਨੇ ਕਲਰ ਜਿਹੜੇ ਹੈਗੇ ਨੇ ਮਹਿਰੂਨ ਦੇ ਵਿੱਚ, ਇੱਕ ਥੋੜਾ ਲਾਈਟ ਹੈ, ਇੱਕ ਡਾਰਕ ਹੈ। ਤੇ ਇਹ ਜਿਹੜੇ ਸੀਗੇ ਆਪਣੇ ਅੱਜ ਦੇ ਸੂਟ ਜਿਹੜੇ ਤੁਸੀਂ ਪਸ਼ਮੀਨੇ ਦੇ ਮੈਂ ਤੁਹਾਨੂੰ ਦਿਖਾਏ ਸੀ ਆਫਰ ਪ੍ਰਾਈਜ਼ ਵਾਲੇ, ਜਿਨ੍ਹਾਂ ਦਾ ਸਿਰਫ ਰੇਟ ਸੀਗਾ ਇੱਕ ਸੂਟ ਦਾ 750, ਦੋ ਸੂਟਾਂ ਦਾ 1400 ਤੇ ਤਿੰਨ ਸੂਟਾਂ ਤੁਹਾਨੂੰ ਦੇਵਾਂਗੇ ਆਪਾਂ 2000 ਦੇ। ਤੇ ਤੁਸੀਂ ਸਾਡੇ ਕੋਲੋਂ ਫਟਾਫਟ ਸਕਰੀਨਸ਼ਾਟ ਭੇਜ ਕੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਸਾਨੂੰ ਆਰਡਰ ਪਾ ਸਕਦੇ ਹੋ। ਜੇ ਤੁਸੀਂ ਸਾਡੀ ਵੀਡੀਓ ਨੇੜੇ ਨੇੜੇ ਤੋਂ ਦੇਖਦੇ ਹੋ ਤਾਂ ਤੁਸੀਂ ਸਾਡੇ ਗੁਰੂ ਨਾਨਕ ਸਟੋਰ Maisar khana ਦੇ ਉੱਤੇ ਫਟਾਫਟ ਵਿਜ਼ਿਟ ਕਰ ਲਿਓ, ਕਿਉਂਕਿ ਆਫਰ ਪ੍ਰਾਈਜ਼ ਵਾਲੇ ਸੂਟ ਨੇ ਤੇ ਸਰਦੀ ਹੁਣ ਦਵਾ ਦਵ ਹੋ ਗਈ ਸ਼ੁਰੂ ਤੇ ਤੁਸੀਂ ਵੀ ਫਟਾਫਟ ਸਾਡੇ ਕੋਲੇ ਆ ਜਾਣਾ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਆਪਾਂ ਅਗਲੀ ਵੀਡੀਓ ਲੈ ਕੇ ਫੇਰ ਫਟਾਫਟ ਆਵਾਂਗੇ ਤੇ ਧੰਨਵਾਦ ਜੀ।